ਤਸਵੀਰਾਂ ਕੇਂਦਰੀ ਜੇਲ੍ਹ ਹੁਸ਼ਿਆਰਪੁਰ ਦੀਆਂ ਨੇ, ਜੋ ਕਿ ਸਮੇਂ-ਸਮੇਂ ਤੇ ਅਕਸਰ ਸੁਰਖੀਆਂ 'ਚ ਆਉਂਦੀ ਰਹਿੰਦੀਆਂ ਨੇ। ਇੱਕ ਵਾਰ ਮੁੜ ਹੁਸ਼ਿਆਰਪੁਰ ਕੇਂਦਰੀ ਜੇਲ੍ਹ ਸੁਰਖੀਆਂ 'ਚ ਆਈ ਹੈ, ਕਿਉਂਕਿ ਜੇਲ੍ਹ ਅੰਦਰ ਦੱਸਿਆ ਜਾ ਰਿਹਾ ਹੈ ਕਿ ਦੋ ਗੁੱਟਾਂ ਵਿਚਕਾਰ ਖੂਨੀ ਝੜਪ ਹੋ ਗਈ ਹੈ। ਇਸ ਵਿੱਚ ਇੱਕ ਨੌਜਵਾਨ ਗੰਭੀਰ ਜ਼ਖਮੀ ਹੋਇਆ ਹੈ, ਜਿਸ ਨੂੰ ਤੁਰੰਤ ਜੇਲ੍ਹ ਪ੍ਰਸ਼ਾਸਨ ਵੱਲੋਂ ਇਲਾਜ ਲਈ ਹੁਸ਼ਿਆਰਪੁਰ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ। ਜ਼ਖਮੀ ਨੌਜਵਾਨ ਦੀ ਪਹਿਚਾਣ ਗੁਰਿੰਦਰ ਗੁਰਜਿੰਦਰ ਸਿੰਘ ਪੁੱਤਰ ਜਰਨੈਲ ਸਿੰਘ ਵਜੋਂ ਹੋਈ ਹੈ। ਹਾਲਾਂਕਿ ਜ਼ਖਮੀ ਗੁਰਜਿੰਦਰ ਕਿੱਥੋਂ ਦਾ ਰਹਿਣ ਵਾਲਾ ਹੈ ਤੇ ਕਿਹੜੇ ਮਾਮਲੇ 'ਚ ਜੇਲ੍ਹ 'ਚ ਬੰਦ ਹੈ, ਇਸ ਬਾਰੇ ਕੁਝ ਵੀ ਬਹੁਤ ਪਤਾ ਨਹੀਂ ਚੱਲ ਸਕਿਆ ਇਹ, ਪਰੰਤੂ ਇਸ ਝੜਪ 'ਚ ਗੁਰਜਿੰਦਰ ਗਰਭੀ ਗੰਭੀਰ ਜ਼ਖਮੀ ਹੋਇਆ ਹੈ ਤੇ ਉਸ ਦੀ ਅੱਖਾਂ ਹੇਠਾਂ, ਸਿਰ 'ਚ ਗੰਭੀਰ ਸੱਟਾਂ ਲੱਗੀਆਂ ਨੇ ਤੇ ਉਸ ਨੂੰ ਦੱਸਣ ਮੁਤਾਬਿਕ ਉਸ ਦੇ ਸਿਰ ਦੇ ਰੋਡ ਨਾਲ ਵਾਰ ਕੀਤਾ ਗਿਆ ਸੀ।
ਕੈਦੀ ਲੈ ਕੇ ਆਏ, ਕੀ ਕੀ ਸੁਣਾ?
ਅ, ਇੱਥੇ ਸਾਡੀ ਐਮਰਜੈਂਸੀ ਦੇ ਵਿੱਚ ਅਰਾਊਂਡ ਸਾਢੇ ਕੁ ਬਾਰਾਂ ਵਜੇ ਇੱਕ ਪੇਸ਼ੈਂਟ ਨੂੰ ਲਿਆਂਦਾ ਸੀ ਜੇਲ੍ਹ ਦੇ ਵਿੱਚੋਂ, ਤੇ ਉਹਦੀ ਅੱਖ ਦੇ ਨੀਚੇ ਇੰਜਰੀ ਸੀ ਕਾਫੀ, ਸਿਰ 'ਚ ਵੀ ਉਹਦੇ ਸੱਟ ਸੀ, ਜੋ ਕਿ ਆਲਰੇਡੀ ਸੂਚਰਡ ਵੂੰਡ ਸੀ, ਉਹਦੇ ਟਾਂਕੇ ਲੱਗੇ ਹੋਏ ਸੀਗੇ, ਤੇ ਉਹਨਾਂ ਨੇ ਜਿਹੜੀ ਅੱਖ ਦੇ ਨੀਚੇ ਵਾਲੀ ਚੋਟ ਹੈ ਉਹਦੀ ਟਰੀਟਮੈਂਟ ਦੇ ਲਈ ਇੱਥੇ ਭੇਜਿਆ ਸੀ ਉਹਨਾਂ ਨੂੰ, ਤੇ ਉਹ ਅਸੀਂ ਉਹਦੀ ਨਾਲ ਦੀ ਨਾਲ ਟਰੀਟਮੈਂਟ ਜਿਹੜੀ ਕਰ ਚੁੱਕੇ ਹੈਗੇ ਆ। ਐਂਡ ਟਰੀਟਮੈਂਟ ਉਹਨੂੰ ਅਸੀਂ ਓਰਲ ਵੀ ਦੇ ਚੁੱਕੇ ਹੈਗੇ, ਇੰਜੈਕਟੇਬਲਸ ਵੀ ਦੇ ਚੁੱਕੇ ਹੈਗੇ ਆ।
ਤੇ ਇੱਕ ਹੀ ਪੇਸ਼ੈਂਟ ਆਇਆ ਸੀ?
ਹਾਂਜੀ, ਇੱਕ ਸਿੰਗਲ ਪੇਸ਼ੈਂਟ ਨੂੰ ਲੈ ਕੇ।
ਕਿੰਨੇ ਕੁ ਟਾਂਕੇ, ਸਟਿਚਸ ਲੱਗੇ ਨੇ ਫਿਰ ਕੋਟ?
ਹਾਂਜੀ, ਉਹਦੇ ਟਾਂਕੇ ਲੱਗੇ ਹੈਗੇ ਆ, ਤਕਰੀਬਨ ਉਹਦੇ ਤਿੰਨ ਚਾਰ ਟਾਂਕੇ ਸਿਰ 'ਚ ਹੈਗੇ ਆ ਤੇ ਤਿੰਨ ਚਾਰ ਹੀ ਉਹਦੀ ਆਈ ਦੇ ਨੀਚੇ ਲੱਗੇ।
ਉਹ ਲੱਗਾ ਪਤਾ ਕਿ ਕਿਸ ਕੀ ਜਾਪਦਾ ਕਿ ਕਿਹਨਾਂ ਨਾਲ
ਉਹ ਕਹਿ ਰਹੇ ਰੋਡ ਮਾਰੀ ਹੈ, ਬਲੰਟ ਕਹਿ ਰਹੇ ਨੇ ਵੈਪਨ ਹੈ।
ਜੇਲ੍ਹ ਚੋਂ ਲੈ ਕੇ ਆਏ ਸੀ ਜੇਲ੍ਹ?
ਹਾਂਜੀ। ਜੀ।
ਹੁਣ ਵਾਪਸ ਜੇਲ੍ਹ ਚ ਭੇਜਤਾ ਕਿ ਰੈਫਰ ਕੀਤੇ?
ਨਹੀਂ, ਅਸੀਂ ਵਾਪਸ ਜੇਲ੍ਹ 'ਚ ਭੇਜ ਚੁੱਕੇ ਹੈਗੇ ਆ। ਪੇਸ਼ੈਂਟ ਅਦਰਵਾਈਜ਼ ਠੀਕ ਹੈ, ਕੌਨਸ਼ੀਅਸ ਹੈ, ਉਹਨੂੰ ਕੋਈ ਲਾਸ ਆਫ ਕੌਨਸ਼ੀਅਸਨੈਸ the history ਨਹੀਂ ਹੈ, ਕੋਈ ਐਂਟੀ ਬਲੀਡ ਨਹੀਂ ਸੀ, ਪੇਸ਼ੈਂਟ ਅਦਰਵਾਈਜ਼ ਸਟੇਬਲ ਹੈ।
ਨਾਮ ਕਿਆ ਸੀ ਉਹਦਾ?
ਗੁਰਵਿੰਦਰ ਸਿੰਘ।
ਏਜ?
ਸੈਂਤੀ ਹੈ I think.
ਤੁਹਾਡਾ ਕੀ ਨਾਮ ਹੈ ਜੀ?
ਡਾਕਟਰ ਮੀਨੂ।